ਸਾਰਗ ਮਹੱਲਾ ਪੰਜਵਾਂ। ਸਿਮਰਨ ਰਾਮ ਕੋ ਇਕ ਨਾਮ।
ਪਾਵਨ ਸ਼ਬਦ ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ, ਧੰਨ ਗੁਰੂ ਅਰਜਨ ਦੇਵ ਜੀ ਦਾ ਸਾਰਗ ਰਾਗ ਦੇ ਅੰਦਰ ਇਹ ਸ਼ਬਦ ਪਾਵਨ ਰਸਨਾ ਤੋਂ ਉਚਾਰਨ ਹੋਇਆ। ਇਸ ਪਾਵਨ ਸ਼ਬਦ ਦੇ ਅੰਦਰ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਮਨੁੱਖ ਦੇ ਜਿੱਥੇ ਦੁੱਖਾਂ ਦਾ ਨਾਸ ਹੁੰਦਾ ਹੈ, ਪਾਪਾਂ ਦਾ ਨਾਸ ਹੁੰਦਾ ਹੈ, ਉੱਥੇ ਉਸ ਨੂੰ ਕਰੋੜਾਂ ਪ੍ਰਕਾਰ ਦੇ ਦਾਨ ਦਾ ਫਲ ਵੀ ਪ੍ਰਾਪਤ ਹੁੰਦਾ ਹੈ, ਤੀਰਥਾਂ ਦੇ ਇਸ਼ਨਾਨ ਦਾ ਵੀ ਫਲ ਪ੍ਰਾਪਤ ਹੁੰਦਾ ਹੈ। ਹਰ ਇੱਕ ਯੁੱਗ ਦੀ ਇੱਕ ਆਪਣੀ ਮਰਿਆਦਾ ਹੈ। ਸਤਯੁਗ ਸੀ, ਸਤਯੁਗ ਦੀ ਆਪ ਦੀ ਮਰਿਆਦਾ ਸੀ। ਉਦੋਂ ਧਰਮ ਦੇ ਚਾਰੇ ਪੈਰ ਸਨ, ਨਾਮ ਜਪਿਆ ਜਾਂਦਾ ਸੀ, ਤਪ ਕੀਤਾ ਜਾਂਦਾ ਸੀ, ਦਾਨ ਕੀਤਾ ਜਾਂਦਾ ਸੀ, ਤੀਰਥਾਂ ਦੇ ਇਸ਼ਨਾਨ ਸਨ ਜਿਹੜੇ, ਉਹਨਾਂ ਦਾ ਬੜਾ ਮਹੱਤਵ ਸੀ, ਇਸ਼ਨਾਨ ਕੀਤਾ ਜਾਂਦਾ ਸੀ ਤੀਰਥਾਂ 'ਤੇ ਜਾ ਕੇ। ਫਿਰ ਸਤਯੁਗ ਸਾਧੂ ਬੀਤਿਆ, ਅਧ ਸੀਲੀ ਤ੍ਰੇਤਾ ਆਇਆ। ਜਿਹੜਾ ਸੀਲ ਸੁਭਾਅ ਸੀ ਇਹ ਖਤਮ ਹੋ ਗਿਆ, ਜਿਹੜਾ ਨਰਮਾਈ ਵਾਲਾ ਸੁਭਾਅ ਸੀ ਇਹ ਖਤਮ ਹੋ ਗਿਆ। ਥੋੜ੍ਹਾ ਥੋੜ੍ਹਾ ਅੰਦਰ ਕ੍ਰੋਧ ਆਉਣ ਲੱਗ ਗਿਆ, ਥੋੜ੍ਹਾ ਥੋੜ੍ਹਾ ਝੂਠ ਜਿਹੜਾ ਉਹ ਪ੍ਰਵੇਸ਼ ਕਰਨ ਲੱਗ ਗਿਆ, ਕਿਉਂਕਿ ਸਤਯੁਗ ਸਾਧੂ ਬੀਤਿਆ। ਸਤਯੁਗ ਸੀ ਜਿਹੜਾ ਹੈ ਸਾਧੂਆਂ ਦਾ ਸੀ, ਤੇ ਸਾਧੂ ਜਿਹੜਾ ਹੈ ਉਹਨੇ ਮਨ ਨੂੰ ਸਾਧਿਆ ਹੁੰਦਾ ਹੈ, ਉਹਦੇ ਅੰਦਰ ਕਿਸੇ ਪ੍ਰਕਾਰ ਦਾ ਵਿਕਾਰ ਨਹੀਂ ਹੁੰਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਬੁਰਾਈਆਂ ਤੋਂ ਬਚਿਆ ਹੁੰਦਾ ਹੈ। ਫਿਰ ਅੱਗੇ ਤ੍ਰੇਤਾ ਆ ਗਿਆ, ਹੁਣ ਕਲਯੁਗ ਹੈ। ਤ੍ਰੇਤੇ ਤੋਂ ਬਾਅਦ ਦੁਆਪਰ ਆ ਗਿਆ, ਦੁਆਪਰ ਤੋਂ ਬਾਅਦ ਕਲਯੁਗ ਆਇਆ। ਇਸ ਕਲਯੁਗ ਦੇ ਵਿੱਚ ਧਰਮ ਦਾ ਇੱਕੋ ਹੀ ਪੈਰ ਰਹਿ ਗਿਆ ਤੇ ਉਹ ਉਸ ਪ੍ਰਭੂ ਪਰਮਾਤਮਾ ਦਾ ਨਾਮ। ਅਸੀਂ ਕਲਯੁਗ ਦੇ ਵਿੱਚ ਜੀਣ ਵਾਲੇ ਜੀਵ ਹਾਂ ਤੇ ਨਾਮ ਕਰਕੇ ਹੀ ਸਾਡਾ ਭਲਾ ਹੋਏਗਾ। ਕਿਉਂ ਨਾ ਫਿਰ ਅਸੀਂ ਅੰਮ੍ਰਿਤ ਵੇਲੇ ਉੱਠੀਏ, ਇਸ਼ਨਾਨ ਪਾਣੀ ਕਰੀਏ, ਜਿਤਨਾ ਵੀ ਹੋ ਸਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦਾ ਯਤਨ ਕਰੀਏ, ਵਾਹਿਗੁਰੂ ਦੇ ਨਾਮ ਦੇ ਨਾਲ ਜੁੜੀਏ। ਗੁਰੂ ਅਰਜਨ ਦੇਵ ਜੀ ਦੇ ਬਸੰਤ ਰਾਗ ਦੇ ਅੰਦਰ ਪਾਵਨ ਬੋਲ ਹਨ। ਅਬ ਕਲੂ ਆਇਓ ਰੇ, ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਗੁਰੂ ਅਰਜਨ ਦੇਵ ਜੀ ਰਹਿਮਤ ਕਰਦੇ ਨੇ, ਭਾਈ ਹੁਣ ਕਲਯੁਗ ਆ ਗਿਆ ਜੀ, ਤੇ ਕਲਯੁਗ ਦੇ ਅੰਦਰ ਉਸ ਪਰਮਾਤਮਾ ਦਾ ਨਾਮ ਅਸੀਂ ਬੀਜਣਾ ਕਰੀਏ। ਸੋ ਧੰਨ ਗੁਰੂ ਅਰਜਨ ਦੇਵ ਜੀ ਅੱਜ ਦੇ ਪਾਵਨ ਸ਼ਬਦ ਦੇ ਨਾਲ ਸਾਡੇ ਤੇ ਕਿਰਪਾ ਕਰਦੇ ਨੇ, ਸਾਨੂੰ ਦੱਸਦੇ ਨੇ, ਸਿਮਰਨ ਰਾਮ ਕੋ ਇੱਕ ਨਾਮ। ਉਸ ਪ੍ਰਭੂ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਅਸੀਂ ਸਿਮਰਨਾ ਹੈ, ਇੱਕ ਨਾਮ ਨੂੰ ਹੀ ਸਿਮਰਨਾ ਹੈ। ਇਹਦਾ ਅਰਥ ਇਹ ਹੈ ਕਿ ਇੱਕ ਨਾਮ ਦਾ ਹੀ ਸਿਮਰਨ ਕਰਨਾ ਹੈ। ਅਸੀਂ ਉਸ ਪਰਮਾਤਮਾ ਦੇ ਇੱਕ ਨਾਮ ਤੋਂ ਬਿਨਾਂ ਕਿਸੇ ਹੋਰ ਦਾ ਸਿਮਰਨ ਨਹੀਂ ਕਰਨਾ। ਜਿਵੇਂ ਸਨਾਤਨ ਧਰਮ ਦੇ ਅੰਦਰ 33 ਕਰੋੜ ਦੇਵਤੇ ਨੇ ਜਿਹੜੇ ਇਹ ਮੰਨੇ ਗਏ ਨੇ, ਇਹਨਾਂ ਦੇ ਮੁਖੀ ਦੇਵਤੇ ਨੇ ਜਿਹੜੇ ਬ੍ਰਹਮਾ, ਸ਼ਿਵ ਜੀ, ਵਿਸ਼ਨੂੰ, ਇਹ ਮੰਨੇ ਗਏ ਨੇ। ਤੇ ਕੋਈ ਕਿਸੇ ਦਾ ਨਾਮ ਜਪਦਾ, ਕੋਈ ਕਿਸੇ ਦਾ ਨਾਮ ਜਪਦਾ ਹੈ। ਉਸ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਨਹੀਂ ਜਪਦੇ। ਤਾਂ ਤੇ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਨੇ ਸਾਨੂੰ ਇੱਕ ਸਿੱਧਾ ਰਸਤਾ ਜਿਹੜਾ ਪਰਮਾਤਮਾ ਦੇ ਨਾਲ ਜੁੜਨ ਵਾਲਾ ਉਹ ਬਖਸ਼ਿਸ਼ ਕੀਤਾ ਹੈ, ਨਾਮ ਦੇ ਨਾਲ ਜੋੜ ਕੇ। ਅਸੀਂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੀਏ ਜੀ।
ਕਲ ਮਲ ਦਗਦ ਹੋਹੀ ਖਿਨ ਅੰਤਰ, ਕੋਟ ਦਾਨ ਇਸ਼ਨਾਨ।
ਕਲਮਲ ਕਹਿੰਦੇ ਨੇ ਪਾਪਾਂ ਦੀ ਮੈਲ ਨੂੰ। ਜਿਹੜੀ ਸਾਡੇ ਮਨ ਦੇ ਉੱਤੇ ਪਾਪਾਂ ਦੀ ਮੈਲ ਲੱਗੀ ਹੈ, ਦਗਦ, ਦਗਦ ਦਾ ਅਰਥ ਹੁੰਦਾ ਸੜ ਜਾਣਾ। ਹੋਏ ਖਿਨ ਅੰਤਰ, ਥੋੜੇ ਜਿਹੇ ਸਮੇਂ ਦੇ ਵਿੱਚ ਹੀ ਵਾਹਿਗੁਰੂ ਦਾ ਸਿਮਰਨ ਕੀਤਿਆਂ, ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਿਆਂ ਜਿਹੜੀ ਸਾਡੇ ਅੰਦਰ ਪਾਪਾਂ ਦੀ ਮੈਲ ਚੜ੍ਹੀ ਹੋਈ ਹੈ, ਉਹ ਥੋੜੇ ਸਮੇਂ ਦੇ ਅੰਦਰ ਹੀ ਨਾਸ ਹੋ ਜਾਂਦੀ ਹੈ।
ਕੋਟ ਦਾਨ ਇਸ਼ਨਾਨ, ਕੋਟ ਦਾ ਅਰਥ ਹੈ ਕਰੋੜਾਂ ਦਾਨ। ਨਾਮ ਜਪਣ ਤੋਂ ਬਿਨਾਂ ਅਸੀਂ ਕਿਤਨੇ ਵੀ ਦਾਨ ਕਰੀਏ, ਕਿਤਨਾ ਵੀ ਤੀਰਥਾਂ ਤੇ ਜਾਈਏ, ਉਹ ਸਫਲਾ ਨਹੀਂ ਹੁੰਦਾ, ਕਿਉਂਕਿ ਕਲਯੁਗ ਦੇ ਅੰਦਰ ਧਰਮ ਦਾ ਇੱਕੋ ਹੀ ਪੈਰ ਹੈ ਤੇ ਉਹ ਪੈਰ ਹੈ ਨਾਮ। ਕਲਯੁਗ ਦੇ ਅੰਦਰ ਧਰਮ ਦਾ ਇੱਕ ਪੈਰ ਰਹਿ ਗਿਆ ਤੇ ਉਹ ਪੈਰ ਰਹਿ ਗਿਆ ਨਾਮ। ਨਾਮ ਦੇ ਆਸਰੇ ਦੇ ਨਾਲ ਅਸੀਂ ਖੜ ਸਕਦੇ ਹਾਂ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਸਾਨੂੰ ਗਿਆਨ ਬਖਸ਼ਿਸ਼ ਕਰਦੇ ਨੇ ਕਿ ਪਰਮਾਤਮਾ ਦਾ ਨਾਮ ਸਿਮਰਨਾ ਕਰੀਏ। ਪਰਮਾਤਮਾ ਦੇ ਨਾਮ ਦੇ ਸਿਮਰਨ ਕਰਕੇ ਸਾਡੇ ਅੰਦਰ ਜੋ ਪਾਪਾਂ ਦੀ ਮੈਲ ਏ ਉਹ ਨਾਸ ਹੋ ਜਾਂਦੀ ਏ, ਸੜ ਜਾਂਦੀ ਏ। ਤੇ ਕਰੋੜਾਂ ਪ੍ਰਕਾਰ ਦੇ ਜਿਹੜੇ ਦਾਨ ਕਰਨੇ ਨੇ, ਤੀਰਥਾਂ ਦੇ ਇਸ਼ਨਾਨ ਕਰਨੇ ਨੇ, ਇਹਨਾਂ ਦਾ ਫਲ ਜਿਹੜਾ ਪ੍ਰਾਪਤ ਹੁੰਦਾ ਹੈ ਜੀ।
ਰਹਾਉ। ਆਨ ਜੰਜਾਲ ਬ੍ਰਿਥਾ ਸ਼ਰਮ ਘਾਲਤ, ਬਿਨ ਹਰ ਫੋਕਟ ਗਿਆਨ।
ਅੱਗੇ ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਆਨ ਜੰਜਾਲ, ਹੋਰ ਵੀ ਬੜੇ ਜੰਜਾਲ ਨੇ, ਜਿਵੇਂ ਧੂਣੀਆਂ ਤਪਾਉਣੀਆਂ, ਜਲ ਧਾਰਾ ਕਰਨਾ, ਵਰਤ ਰੱਖਣੇ, ਚੰਦਰਾਇਣ ਦਾ ਵਰਤ ਹੈ, 40 ਰੋਜ਼ੇ ਨੇ, ਹੋਰ ਵੀ ਬੜੇ ਪ੍ਰਕਾਰ ਦੇ ਜੰਜਾਲ ਨੇ ਇਸ ਸੰਸਾਰ ਦੇ ਅੰਦਰ ਮਨੁੱਖ ਦੇ ਦੁਆਰਾ ਬਣਾਏ ਹੋਏ, ਇਹ ਬੰਦਿਆਂ ਦੇ ਬਣਾਏ ਹੋਏ ਨੇ। ਬਿਰਥਾ ਸ਼ਰਮ, ਸ਼ਰਮ ਦਾ ਅਰਥ ਹੁੰਦਾ ਮਿਹਨਤ ਕਰਨੀ, ਘਾਲਤ। ਪਰਮਾਤਮਾ ਦੇ ਨਾਮ ਜਪਣ ਤੋਂ ਬਿਨਾਂ ਬਾਕੀ ਜਿਤਨੇ ਪ੍ਰਕਾਰ ਦੇ ਵੀ ਇਸ ਸੰਸਾਰ ਦੇ ਅੰਦਰ ਮਨੁੱਖਾਂ ਦੁਆਰਾ ਬਣਾਏ ਗਏ ਜੰਜਾਲ ਨੇ, ਉਹ ਸਾਰਿਆਂ ਦੇ ਵਿੱਚ ਮਿਹਨਤ ਕਰਕੇ ਕੇਵਲ ਤੇ ਕੇਵਲ ਸਰੀਰ ਨੂੰ ਥਕਾਉਣਾ ਹੀ ਹੈ, ਉਹਨਾਂ ਦਾ ਫਾਇਦਾ ਕੋਈ ਨਹੀਂ, ਲਾਹਾ ਕੋਈ ਨਹੀਂ। ਬਿਨ ਹਰ ਫੋਕਟ ਗਿਆਨ, ਬਿਨਾਂ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਜਪਣ ਤੋਂ, ਉਸ ਦੇ ਗਿਆਨ ਤੋਂ ਬਿਨਾਂ ਬਾਕੀ ਸਾਰੇ ਪ੍ਰਕਾਰ ਦੇ ਗਿਆਨ ਨੇ ਜਿਹੜੇ ਉਹ ਥੋਥੇ ਨੇ, ਨਾਸ ਨੇ, ਫੋਕਟ ਨੇ। ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਵਿਸ਼ਰਾਮ ਲਾ ਕੇ ਸਾਨੂੰ ਦੱਸਦੇ ਨੇ, ਆਨ ਜੰਜਾਲ ਬ੍ਰਿਥਾ ਸ਼ਰਮ ਘਾਲਤ। ਬਾਕੀ ਜੰਜਾਲ ਨੇ ਜਿਹੜੇ, ਉਹਨਾਂ ਦੇ ਵਿੱਚ ਜਿਹੜਾ ਮਿਹਨਤ ਕਰਨੀ ਹੈ, ਘਾਲਣਾ ਘਾਲਣੀ ਹੈ, ਇਹ ਸਾਰੀ ਦੀ ਸਾਰੀ ਵਿਅਰਥ ਹੈ ਤੇ ਸਰੀਰ ਨੂੰ ਥਕਾਉਣਾ ਹੈ। ਬਿਨ ਹਰ ਫੋਕਟ ਗਿਆਨ, ਬਿਨਾਂ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਤੋਂ ਬਾਕੀ ਜਿਹੜਾ ਕੁਝ ਵੀ ਹੈ ਉਹ ਸਾਰਾ ਕੁਝ ਹੀ ਫੋਕਟ ਦਾ ਗਿਆਨ ਹੈ ਜੀ।
ਜਨਮ ਮਰਨ ਸੰਕਟ ਤੇ ਛੂਟੈ, ਜਗਦੀਸ਼ ਭਜਨ ਸੁਖ ਧਿਆਨ।
ਇਸ ਦੇ ਨਾਲ ਸਾਡਾ ਜਿਹੜਾ ਇਹ ਦੁੱਖ ਹੈ ਨਾ, ਸੰਕਟ ਹੈ ਜਿਹੜਾ ਜੰਮਣ ਮਰਨ ਵਾਲਾ, ਇਹਦੇ ਤੋਂ ਛੁੱਟ ਜਾਈਦਾ ਹੈ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਜੰਮਣ ਮਰਨ ਦਾ ਜਿਹੜਾ ਦੁੱਖ ਹੈ, ਇਹ ਸੰਕਟ ਤੋਂ ਛੁੱਟ ਜਾਈਦਾ ਹੈ। ਜਗਦੀਸ਼ ਭਜਨ ਸੁਖ ਧਿਆਨ, ਜਿਹੜਾ ਪਰਮਾਤਮਾ ਦੇ ਭਜਨ ਦੇ ਵਿੱਚ ਧਿਆਨ ਲਾਣਾ ਹੈ ਨਾ, ਇਹ ਸੁੱਖ ਵਾਲਾ ਧਿਆਨ ਹੈ। ਭਾਵ ਇਹ ਉਹ ਧਿਆਨ ਹੈ ਜਿਹੜਾ ਸਾਨੂੰ ਸੁੱਖ ਦਿੰਦਾ ਹੈ। ਮਨੁੱਖ ਦੇ ਅੰਦਰ ਇੱਕ ਸ਼ਕਤੀ ਹੈ, ਇੱਕ ਸਮਰੱਥਾ ਹੈ, ਉਹ ਹੈ ਧਿਆਨ ਦੀ ਸਮਰੱਥਾ। ਇਹ ਸਭ ਤੋਂ ਵੱਡੀ ਤਾਕਤ ਹੈ ਮਨੁੱਖ ਦੇ ਪਾਸ। ਅੱਗੇ ਵੀ ਆਪਾਂ ਇਸ ਦੇ ਉੱਤੇ ਕਈ ਵਾਰੀ ਵਿਚਾਰ ਕੀਤੀ ਹੈ। ਇੱਕ ਬੱਚਾ ਹੈ, ਬੜੀ ਤਾਕਤ ਹੈ ਸਰੀਰ ਦੇ ਅੰਦਰ, ਘਰੇ 5-7 ਮੱਝਾਂ ਰੱਖੀਆਂ ਨੇ, ਦੁੱਧ ਪੀਣ ਖਾਣ ਪੀਣ ਨੂੰ ਵਾਧੂ ਹੈ, ਸਰੀਰ ਕਰਕੇ ਵੀ ਤੰਦਰੁਸਤ ਹੈ, ਪੂਰਾ ਹਸ਼ਟ ਪੁਸ਼ਟ ਹੈ। ਸਾਈਕਲ ਤੇ ਜਾ ਰਿਹਾ ਹੈ। ਜਦੋਂ ਸਾਈਕਲ ਤੇ ਜਾ ਰਿਹਾ ਹੈ, ਕਿਤੇ ਧਿਆਨ ਉੱਕ ਗਿਆ, ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਅੱਗੇ ਖੱਡਾ ਸੀ, ਪਤਾ ਨਹੀਂ ਲੱਗਿਆ, ਸਾਈਕਲ ਖੱਡੇ ਦੇ ਵਿੱਚ ਵੱਜਿਆ ਤੇ ਡਿੱਗ ਪਿਆ। ਹੁਣ ਵੇਖੋ, ਜਿਹੜੀ ਸਰੀਰ ਦੀ ਤਾਕਤ ਹੈ ਉਸ ਨੇ ਕੰਮ ਨਹੀਂ ਕੀਤਾ, ਜਿਹੜੀ ਧਿਆਨ ਦੀ ਤਾਕਤ ਸੀ ਉਸ ਨੂੰ ਜਦੋਂ ਦੂਜੇ ਪਾਸੇ ਲਾ ਲਿਆ ਤੇ ਡਿੱਗ ਪਿਆ। ਇਸ ਧਿਆਨ ਹੀ ਜਿਹੜਾ ਇੱਕ ਬੜੀ ਵੱਡੀ ਸਮਰੱਥਾ ਹੈ ਮਨੁੱਖ ਦੇ ਅੰਦਰ। ਜਿੱਥੇ ਮਨੁੱਖ ਦਾ ਧਿਆਨ ਹੋਏਗਾ ਨਾ, ਮਨ ਉੱਥੇ ਜਾਏਗਾ। ਇਸ ਕਰਕੇ ਧਿਆਨ ਨੂੰ ਮਨ ਜਿਹੜਾ ਉਹਦੀ ਸਵਾਰੀ ਮੰਨਿਆ ਗਿਆ ਹੈ। ਜਿਵੇਂ ਘਰੋਂ ਜਾਣ ਦੇ ਲਈ ਸਾਨੂੰ ਸਾਧਨ ਦੀ ਲੋੜ ਹੁੰਦੀ ਹੈ, ਕੋਈ ਮੋਟਰਸਾਈਕਲ ਚੱਕ ਲੈਂਦਾ, ਕੋਈ ਕਾਰ, ਕੋਈ ਸਾਈਕਲ, ਆਪਣੀ ਯੋਗਤਾ ਦੇ ਅਨੁਸਾਰ। ਉਸੇ ਤਰ੍ਹਾਂ ਜਿੱਥੇ ਧਿਆਨ ਜਾਏਗਾ ਮਨ ਉੱਥੇ ਜਾਏਗਾ, ਜਿੱਥੇ ਮਨ ਜਾਏਗਾ ਤੇ ਸਰੀਰ ਉੱਥੇ ਜਾਏਗਾ। ਧਿਆਨ ਚਲਾ ਗਿਆ, ਮਨ ਨੇ ਉੱਥੇ ਚਲੇ ਜਾਣਾ ਹੈ। ਮਨ ਜਿੱਥੇ ਚਲਾ ਗਿਆ ਸਰੀਰ ਉੱਥੇ ਜਾਣਾ, ਕਿਉਂਕਿ ਮਨ ਨੂੰ 11ਵਾਂ ਇੰਦਰਾ ਮੰਨਿਆ ਗਿਆ ਹੈ। ਇਹ ਬਾਕੀ ਸਾਡੇ ਸਰੀਰ ਦੇ ਜਿਹੜੇ 10 ਇੰਦਰੇ ਨੇ ਉਹਨਾਂ ਦੇ ਉੱਤੇ ਰਾਜ ਕਰਦਾ ਹੈ। ਮਨ ਜਿਹੜਾ ਇਹ 10 ਇੰਦਰਿਆਂ ਦੇ ਉੱਤੇ ਰਾਜ ਕਰਨ ਵਾਲਾ 11ਵਾਂ ਇੰਦਰ ਹੈ। ਸਾਡੇ ਸਰੀਰ ਦੇ 10 ਇੰਦਰੇ ਨੇ, 5 ਗਿਆਨ ਇੰਦਰੇ ਨੇ, ਜਿਨ੍ਹਾਂ ਤੋਂ ਸਾਨੂੰ ਗਿਆਨ ਮਿਲਦਾ ਹੈ। ਅੱਖਾਂ ਤੋਂ ਵੇਖ ਕੇ ਗਿਆਨ ਪ੍ਰਾਪਤ ਹੁੰਦਾ ਹੈ, ਕੰਨਾਂ ਤੋਂ ਸੁਣ ਕੇ ਗਿਆਨ ਪ੍ਰਾਪਤ ਹੁੰਦਾ ਹੈ, ਰਸਨਾ ਦੇ ਨਾਲ ਕੁਝ ਖਾ ਕੇ ਸਵਾਦ ਦਾ ਗਿਆਨ ਪ੍ਰਾਪਤ ਹੁੰਦਾ ਹੈ, ਨਾਸਕਾਂ ਤੋਂ ਸੁਗੰਧੀ ਦਾ ਗਿਆਨ ਪ੍ਰਾਪਤ ਹੁੰਦਾ ਹੈ, ਚਮੜੀ ਤੋਂ ਸਪਰਸ਼ ਦਾ ਗਿਆਨ ਹੈ ਜਿਹੜਾ ਇਹ ਪ੍ਰਾਪਤ ਹੁੰਦਾ ਹੈ ਵੀ ਗਰਮੀ ਕਿੰਨੀ ਕੁ ਹੈ, ਸਰਦੀ ਕਿੰਨੀ ਕੁ ਹੈ। ਇਸ ਤਰ੍ਹਾਂ ਮੌਸਮ ਦਾ ਅਨੁਸਾਰ ਅਸੀਂ ਆਪਣੀ ਚਮੜੀ ਦੇ ਨਾਲ ਜਦੋਂ ਹਵਾ ਸਪਰਸ਼ ਕਰਦੀ ਉਦੋਂ ਲਾ ਲੈਂਦੇ ਹਾਂ, ਅੱਜ ਬੜੀ ਠੰਡੀ ਚੱਲਦੀ ਹੈ, ਅੱਜ ਬੜੀ ਤੱਤੀ ਚੱਲਦੀ ਹੈ। ਇਹ 5 ਗਿਆਨ ਇੰਦਰੇ ਨੇ। ਇਸੇ ਤਰ੍ਹਾਂ 5 ਕਰਮ ਇੰਦਰੇ ਨੇ, ਪੈਰ ਨੇ, ਹੱਥ ਨੇ, ਜੋ ਅਸੀਂ ਬੋਲਦੇ ਹਾਂ ਸ਼ਬਦ।
ਇਹ ਪੰਜ ਕਰਮ ਇੰਦਰੇ ਵੀ ਨੇ ਸਾਡੇ, ਪੰਜ ਗਿਆਨ ਇੰਦਰੇ ਵੀ ਨੇ, ਇਹਨਾਂ ਦੀ ਗਿਣਤੀ 10 ਮੰਨੀ ਗਈ ਹੈ। ਤੇ 11ਵਾਂ ਇੰਦਰਾ ਜਿਹੜਾ ਇਹ ਮਨ ਨੂੰ ਮੰਨਿਆ ਗਿਆ ਹੈ। ਕਹਿੰਦੇ ਨੇ ਬਾਕੀ ਇੰਦਰੇ ਨੇ ਜਿਹੜੇ ਇਹ ਮਨ ਦੇ ਵੱਸ ਦੇ ਵਿੱਚ ਨੇ। ਇਹ 11ਵਾਂ ਇੰਦਰਾ ਜਿੱਥੇ ਜਾਏਗਾ ਨਾ, ਬਾਕੀ ਇੰਦਰੇ ਉੱਥੇ ਜਾਣਗੇ। ਜਿੱਥੇ ਧਿਆਨ ਜਾਏਗਾ ਉੱਥੇ ਮਨ ਜਾਏਗਾ, ਜਿੱਥੇ ਮਨ ਚਲਾ ਗਿਆ ਹੈ ਪੈਰ ਤੁਰ ਕੇ ਸਰੀਰ ਨੂੰ ਉੱਥੇ ਲੈ ਕੇ ਜਾਣਗੇ। ਸੋ ਤਾਂ ਕਰਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜੇ ਸਾਡਾ ਧਿਆਨ ਪ੍ਰਭੂ ਪਰਮਾਤਮਾ ਦੇ ਨਾਮ ਦੇ ਵੱਲ, ਗੁਰੂ ਚਰਨਾਂ ਦੇ ਵੱਲ ਜੁੜਿਆ ਰਵੇ ਤੇ ਫਿਰ ਮਨ ਜਿਹੜਾ ਇਹ ਉੱਥੇ ਆ ਜਾਏਗਾ ਤੇ ਸਰੀਰ ਜਿਹੜਾ ਇਹ ਵੀ ਫਿਰ ਉੱਥੇ ਆ ਜਾਏਗਾ। ਇਹ ਸੁੱਖ ਵਾਲਾ ਥਾਂ ਹੈ। ਮੈਂ ਇੱਕ ਵਾਰੀ ਫਿਰ ਥੋੜ੍ਹੀ ਜਿਹੀ ਮਿਹਨਤ ਕਰਾਂ। ਜਨਮ ਮਰਨ ਸੰਕਟ ਤੇ ਛੂਟੈ, ਜਗਦੀਸ਼ ਭਜਨ ਸੁਖ ਧਿਆਨ। ਸੁੱਖਾਂ ਦੇ ਦਾਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਧਿਆਨ ਜੋੜਨ ਕਰਕੇ, ਪਰਮਾਤਮਾ ਦੇ ਭਜਨ ਦੇ ਵਿੱਚ ਧਿਆਨ ਜੋੜਨ ਕਰਕੇ ਸਾਡਾ ਜੰਮਣ ਮਰਨਾ ਹੈ ਜਿਹੜਾ ਇਹ ਛੁੱਟ ਜਾਂਦਾ ਹੈ। ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਸਾਨੂੰ ਕਈ ਤਰੀਕਿਆਂ ਦੇ ਨਾਲ ਸਮਝਾਇਆ ਹੈ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅੰਤ ਬਾਰ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਸਰਪ ਜੋਨ ਵਲ ਵਲ ਉਤਰੇ। ਕੋਈ ਬੰਦਾ ਏ, ਉਹਦਾ ਅੰਤਲਾ ਸਮਾਂ ਆ ਗਿਆ ਹੈ, ਉਹਦਾ ਧਿਆਨ ਗਿਆ ਚਲਾ ਪੈਸਿਆਂ 'ਚ ਵੀ ਮੈਂ ਬੜੀ ਕਮਾਈ ਕੀਤੀ ਹੈ, ਬੜੇ ਪੈਸੇ ਕਮਾਏ ਨੇ, ਕਿਤੇ ਜਵਾਕ ਖਰਾਬ ਹੀ ਨਾ ਕਰ ਦੇਣ। ਅੰਤ ਬਾਰ ਜੋ ਲక్ష్ਮੀ ਸਿਮਰੇ, ਇਹਨੇ ਲక్ష్ਮੀ ਨੂੰ ਯਾਦ ਕਰ ਲਿਆ, ਧਿਆਨ ਮਾਇਆ 'ਚ ਚਲਾ ਗਿਆ ਹੈ। ਤੇ ਫਿਰ ਇਹ ਵੇਖੋ ਧਿਆਨ ਹੀ ਇਹਨੇ ਨੂੰ ਇੱਕ ਨਵੀਂ ਜੂਨ ਦੇ ਦਿੱਤੀ ਹੈ। ਕਿਹੜੀ ਜੂਨ ਦੇ ਦਿੱਤੀ? ਸੱਪ ਦੀ। ਸਰਪ ਜੂਨ ਵਲ ਵਲ ਉਤਰੈ, ਇਹਨੂੰ ਸੱਪ ਦੀ ਜੂਨ ਮਿਲ ਗਈ ਹੈ। ਤੇ ਮਿਲੀ ਕਿਵੇਂ ਹੈ? ਧਿਆਨ ਉੱਥੇ ਜਾਣ ਕਰਕੇ। ਅੰਤ ਬਾਰ ਜੋ ਮੰਦਰ ਸਿਮਰੇ, ਅੰਤਲਾ ਸਮਾਂ ਆ ਗਿਆ ਏ, ਘਰ ਹੀ ਬਣਾਇਆ ਏ ਤੇ ਮਨ ਦੇ ਵਿੱਚ ਧਿਆਨ ਹੀ ਜਿਹੜਾ ਉਹ ਘਰ ਦੇ ਵਿੱਚ ਆ ਗਿਆ ਵੀ ਮਕਾਨ ਮੈਂ ਬੜੇ ਸੋਹਣੇ ਬਣਾਏ ਨੇ, ਮੈਨੂੰ ਰਹਿਣਾ ਤਾਂ ਮਿਲਿਆ ਨਹੀਂ, ਜਾਂ ਘਰ ਦੀ ਯਾਦ ਆ ਗਈ ਏ। ਪ੍ਰੇਤ ਜੋਨ ਵਲ ਵਲ ਉਤਰੇ, ਇਹ ਭੂਤ ਬਣੇਗਾ ਤੇ ਭੂਤ ਬਣ ਕੇ ਉਸ ਘਰ ਦੇ ਵਿੱਚ ਇਸ ਦਾ ਵਾਸਾ ਹੋਏਗਾ। ਇਹ ਧਿਆਨ ਦੀ ਸ਼ਕਤੀ ਦੇ ਨਾਲ ਵੇਖੋ ਸਾਨੂੰ ਅਗਲਾ ਜਨਮ ਵੀ ਮਿਲ ਜਾਂਦਾ ਹੈ। ਇਸ ਕਰਕੇ ਧਿਆਨ ਹੀ ਜਿਹੜਾ ਇਹਨੂੰ ਨਿਰੰਤਰ ਕੰਟਰੋਲ ਦੇ ਵਿੱਚ ਰੱਖਣਾ ਚਾਹੀਦਾ ਹੈ ਤੇ ਗੁਰੂ ਚਰਨਾਂ ਦੇ ਨਾਲ ਇਹ ਧਿਆਨ ਜੁੜਿਆ ਰਵੇ।
ਨਾਮ ਦੇ ਨਾਲ ਮਨ ਜਿਹੜਾ ਇਹ ਪਵਿੱਤਰ ਹੋ ਜੇ, ਧਿਆਨ ਕਰਕੇ ਮਨ ਜਿਹੜਾ ਇਹ ਵੀ ਗੁਰੂ ਚਰਨਾਂ ਦੇ ਵਿੱਚ ਲੱਗਿਆ ਰਵੇ। ਜਨਮ ਮਰਨ ਸੰਕਟ ਤੇ ਛੂਟੇ, ਫਿਰ ਅਸੀਂ ਜੰਮਣ ਮਰਨ ਦੇ ਦੁੱਖ ਤੋਂ ਬਚ ਰਹਿੰਦੇ ਹਾਂ। ਭਜਨ ਸੁਖ ਨਿਧਾਨ, ਜਗਦੀਸ਼ ਭਜਨ, ਉਸ ਪਰਮਾਤਮਾ ਦਾ ਭਜਨ ਹੈ ਜਿਹੜਾ ਸੁਖ ਧਿਆਨ, ਇਹ ਇੱਧਰ ਧਿਆਨ ਜਿਹੜਾ ਰੱਖਣਾ ਹੈ ਨਾ ਭਜਨ ਵਾਲੇ ਪਾਸੇ, ਇਹ ਸੁਖ ਵਾਲਾ ਭਜਨ ਹੈ ਜੀ।
ਤੇਰੀ ਸ਼ਰਨ ਪੂਰਨ ਸੁਖ ਸਾਗਰ, ਕਰ ਕਿਰਪਾ ਦੇਵਹੁ ਦਾਨ।
ਤੇਰੀ ਸ਼ਰਨ, ਸ਼ਰਨ ਦੇ ਅਰਥ ਹੁੰਦੇ ਨੇ ਕਿਸੇ ਦੇ ਅਧੀਨ ਹੋ ਜਾਣਾ। ਸ਼ਰਨ ਦੇ ਅਰਥ ਨੇ ਕਿਸੇ ਦੇ ਅਧੀਨ ਹੋ ਜਾਣਾ। ਹੁਣ ਅਧੀਨ ਹੋਣਾ ਹੈ, ਇਹ ਵੀ ਦੋ ਤਰ੍ਹਾਂ ਦਾ। ਇੱਕ ਹੈ ਮਜਬੂਰੀ ਦੇ ਨਾਲ ਅਧੀਨ ਹੋਣਾ, ਕਿਸੇ ਦੇ ਮਜਬੂਰੀ ਹੈ, ਸਾਨੂੰ ਇਸ ਦੇ ਅਧੀਨ ਰਹਿਣਾ ਪਏਗਾ, ਜਿਵੇਂ ਰੱਖੇਗਾ ਉਵੇਂ ਰਹਿਣਾ ਪਏਗਾ, ਇਹ ਮਜਬੂਰੀ ਹੈ। ਤੇ ਦੂਸਰਾ ਅਧੀਨ ਹੋਣਾ ਹੈ ਸ਼ਰਧਾ ਦੇ ਨਾਲ, ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਦੇ ਵਿੱਚ ਆਏ ਸਨ ਗੁਰੂ ਅੰਗਦ ਦੇਵ ਜੀ, ਉਹਨਾਂ ਦੇ ਹੁਕਮਾਂ ਦੇ ਨਾਲ ਚੱਲਦੇ ਸਨ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰੂ ਝੋਨੇ ਚੋਂ ਨਦੀਨ ਪੱਟ ਰਹੇ ਨੇ। ਅੱਜ ਕੱਲ੍ਹ ਤਾਂ ਦਵਾਈਆਂ ਆ ਗਈਆਂ ਨੇ, ਪਹਿਲੋਂ ਇਹ ਖੇਚਲਾ ਵੀ ਕਰਨੀ ਪੈਂਦੀ ਹੁੰਦੀ ਸੀ। ਨਦੀਨ ਪੱਟ ਕੇ ਤੇ ਉਹਦੀ ਇੱਕ ਪੰਡ ਵੱਜ ਗਈ ਏ। ਜਿਸ ਵਕਤ ਪੰਡ ਵੱਜ ਗਈ ਏ, ਉਹਨੇ ਨੂੰ ਗੁਰੂ ਅੰਗਦ ਦੇਵ ਜੀ ਸੱਚੇ ਸਤਿਗੁਰ ਆ ਗਏ ਨੇ। ਆਣ ਕੇ ਸਾਡੇ ਸਤਿਕਾਰਯੋਗ ਮਾਤਾ ਜੀ ਨੂੰ ਪੁੱਛਿਆ, ਮਾਤਾ ਜੀ ਗੁਰੂ ਮਹਾਰਾਜ ਕਿੱਥੇ ਨੇ? ਉਹਨਾਂ ਨੇ ਆਖਿਆ ਖੇਤ ਵੱਲ ਨੇ, ਝੋਨੇ ਚੋਂ ਨਦੀਨ ਪੱਟਣ ਗਏ ਹੋਏ ਨੇ। ਧੰਨ ਗੁਰੂ ਅੰਗਦ ਦੇਵ ਜੀ ਉੱਧਰ ਗਏ ਨੇ ਤੇ ਗੁਰੂ ਨਾਨਕ ਦੇਵ ਜੀ ਨੇ ਜਾਣ ਸਾਰ ਇਹ ਪੰਡ ਜਿਹੜੀ ਸਿਰ ਤੇ ਰੱਖ ਦਿੱਤੀ ਹੈ। ਹੁਣ ਇਹ ਸ਼ਰਨ ਵਿੱਚ ਸਨ ਤੇ ਇਹਨਾਂ ਨੇ ਸ਼ੁਕਰ ਕੀਤਾ ਵੀ ਸਾਨੂੰ ਸੇਵਾ ਮਿਲੀ ਹੈ। ਤੇ ਜੇ ਦੂਜੀ ਤਰ੍ਹਾਂ ਅਧੀਨ ਹੁੰਦੇ ਤੇ ਫਿਰ ਆਖਣਾ ਸੀ ਕਿੱਥੋਂ ਸਿਆਪਾ ਪੈ ਗਿਆ, 2 ਮਿੰਟ ਹੋਰ ਹੀ ਲੇਟ ਆਉਂਦੇ, ਆਪੇ ਹੀ ਚੱਕ ਕੇ ਲੈ ਆਉਂਦਾ। ਇਹ ਫਰਕ ਹੁੰਦਾ ਸ਼ਰਨ ਦਾ ਤੇ ਅਧੀਨ ਹੋਣ ਦਾ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਤੇਰੀ ਸ਼ਰਨ ਪੂਰਨ ਸੁਖ ਸਾਗਰ। ਜਿੱਥੇ ਪ੍ਰੇਮ ਦੇ ਨਾਲ ਕਿਸੇ ਦੇ ਅਧੀਨ ਹੋ ਜਾਈਏ, ਕਿਸੇ ਦੇ ਗੁਲਾਮ ਹੋ ਜਾਈਏ। ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਨੇ ਆਪਣੇ ਆਪ ਨੂੰ ਪਰਮਾਤਮਾ ਦਾ ਗੁਲਾਮ ਆਖਿਆ ਹੈ। ਮੁੱਲ ਖਰੀਦੀ ਲਾਲਾ ਗੋਲਾ, ਗੋਲਾ ਕਹਿੰਦੇ ਨੇ ਗੁਲਾਮ ਨੂੰ ਤੇ ਲਾਲਾ ਕਹਿੰਦੇ ਨੇ ਲਾਲ ਸ਼ਬਦ ਤੋਂ ਬਣਿਆ ਹੈ, ਤੇ ਲਾਲ ਸ਼ਬਦ ਦਾ ਅਰਥ ਹੁੰਦਾ ਪ੍ਰੇਮ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ। ਪ੍ਰੇਮ ਦਾ ਰੰਗ ਹੈ ਨਾ ਜਿਹੜਾ, ਇਹ ਉਸ ਨੂੰ ਲੱਗਦਾ ਜਿਹਦੇ ਵੱਡੇ ਭਾਗ ਨੇ, ਦੂਜੇ ਦੇ ਅੰਦਰ ਪ੍ਰੇਮ ਉੱਗਦਾ ਹੀ ਨਹੀਂ। ਤੇ ਫਿਰ ਇਹ ਪ੍ਰੇਮ ਕਿਸ ਤਰ੍ਹਾਂ ਦਾ ਹੈ? ਇਹ ਮੈਲਾ ਨਹੀਂ ਕਦੀ ਹੁੰਦਾ। ਪ੍ਰੇਮ ਹੈ ਜਿਹੜਾ ਇਹ ਕਦੀ ਮੈਲਾ ਨਹੀਂ ਹੁੰਦਾ। ਕਿਸੇ ਤਰੀਕੇ ਦੇ ਨਾਲ ਕੁਝ ਵੀ ਕਰਨ ਦੇ ਨਾਲ ਪ੍ਰੇਮ ਹੈ ਜਿਹੜਾ ਮੈਲਾ ਨਹੀਂ ਹੁੰਦਾ। ਇਹਨੂੰ ਦਾਗ ਵੀ ਨਹੀਂ ਲੱਗਦਾ, ਮੈਲਾ ਵੀ ਨਹੀਂ ਹੁੰਦਾ ਤੇ ਇਹਨੂੰ ਦਾਗ ਵੀ ਨਹੀਂ ਲੱਗਦਾ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਵਡ ਭਾਗਾ। ਪ੍ਰੇਮ ਦਾ ਰੰਗ ਉਹਨੂੰ ਚੜ੍ਹਦਾ ਜਿਹਦੇ ਵੱਡੇ ਭਾਗ ਹੋਣ, ਦੂਜੇ ਦੇ ਅੰਦਰ ਪ੍ਰੇਮ ਨਹੀਂ ਆਉਂਦਾ, ਤੇ ਜਿਸ ਨੂੰ ਲੱਗ ਜਾਂਦਾ ਨਾ ਉਹਦੇ ਵੱਡੇ ਭਾਗ ਨੇ, ਉਸ ਦੇ ਅੰਦਰ ਫਿਰ ਮੈਲ ਨਹੀਂ ਬਣਦੀ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਮੁੱਲ ਖਰੀਦੀ ਲਾਲਾ ਗੋਲਾ। ਹੇ ਵਾਹਿਗੁਰੂ, ਮੈਂ ਤੇਰਾ ਮੁੱਲ ਖਰੀਦਿਆ ਹੋਇਆ ਪ੍ਰੇਮ ਦੇ ਨਾਲ ਗੋਲਾ ਬਣਿਆ ਹੋਇਆ ਹਾਂ, ਪੈਸਿਆਂ ਦੇ ਨਾਲ ਨਹੀਂ, ਪ੍ਰੇਮ ਦੇ ਨਾਲ ਖਰੀਦਿਆ ਤੂੰ ਮੈਨੂੰ। ਮੈਂ ਤੈਨੂੰ ਪ੍ਰੇਮ ਕੀਤਾ ਏ ਤੇ ਤੇਰੇ ਪ੍ਰੇਮ ਦੇ ਵਿੱਚ ਮੈਂ ਤੇਰਾ ਗੋਲਾ ਹੋ ਗਿਆ। ਇਹਨੂੰ ਆਖਦੇ ਨੇ ਸ਼ਰਨ ਦੇ ਵਿੱਚ ਆਉਣਾ। ਤੇਰੀ ਸ਼ਰਨ ਪੂਰਨ ਸੁਖ ਸਾਗਰ, ਸੁੱਖਾਂ ਦੇ ਸਾਗਰ ਸੱਚੇ ਸਤਿਗੁਰੂ ਜੀ, ਅਸੀਂ ਤੇਰੇ ਗੋਲੇ ਹੋ ਗਏ ਹਾਂ, ਤੇਰੀ ਸ਼ਰਨ ਦੇ ਵਿੱਚ ਆ ਗਏ ਹਾਂ। ਕਰ ਕਿਰਪਾ ਦੇਵੋ ਦਾਨ। ਤੇ ਹੁਣ ਸ਼ਰਨ ਦੇ ਵਿੱਚ ਆਇਆਂ ਦੇ ਉੱਤੇ ਕਿਰਪਾ ਕਰਕੇ ਨਾਮ ਦਾ ਦਾਨ ਦੇਣਾ ਕਰੋ ਜੀ।
ਸਿਮਰ ਸਿਮਰ ਨਾਨਕ ਪ੍ਰਭ ਜੀਵੈ, ਬਿਨਸ ਜਾਏ ਅਭਿਮਾਨ।
ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਡਾ ਜੀਵਨ ਬਣਦਾ ਹੈ, ਸਾਡੀ ਜ਼ਿੰਦਗੀ ਸਵਰ ਜਾਂਦੀ ਏ, ਇਹ ਜੀਵਨ ਸਫਲ ਹੋ ਜਾਂਦਾ ਏ। ਬਿਨਸ ਜਾਏ ਅਭਿਮਾਨ ਤੇ ਅੰਦਰੋਂ ਹੰਕਾਰ ਦਾ ਵੀ ਨਾਸ ਹੋ ਜਾਂਦਾ ਏ। ਪਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ, ਸਿਮਰਨ ਕਰਦਿਆਂ ਕਰਦਿਆਂ ਅੰਦਰੋਂ ਹੰਕਾਰ ਦਾ ਵੀ ਨਾਸ ਹੁੰਦਾ ਏ ਤੇ ਸਾਡਾ ਜੀਵਨ ਜਿਹੜਾ ਇਹ ਵੀ ਸਫਲਾ ਹੁੰਦਾ ਏ। ਮਨੁੱਖ ਦੇ ਅੰਦਰ ਹੰਕਾਰ ਨਹੀਂ ਹੋਣਾ ਚਾਹੀਦਾ, ਭਾਵੇਂ ਉਹ ਵਿੱਦਿਆ ਦਾ ਹੰਕਾਰ ਏ, ਭਾਵੇਂ ਪੈਸੇ ਦਾ ਹੰਕਾਰ ਏ, ਭਾਵੇਂ ਉਹ ਕਿਸੇ ਰੂਪ ਦੇ ਵਿੱਚ ਵੀ ਹੰਕਾਰ ਏ ਨਾ, ਹੰਕਾਰ ਨਹੀਂ ਹੋਣਾ ਚਾਹੀਦਾ। ਕਿਉਂਕਿ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਸਾਨੂੰ ਦੱਸਿਆ, ਹਰ ਜੀਉ ਹੰਕਾਰ ਨਾ ਭਾਵੀ, ਉਸ ਰੱਬ ਨੂੰ ਹੰਕਾਰ ਨਹੀਂ ਚੰਗਾ ਲੱਗਦਾ। ਵੇਦ ਕੂਕ ਸੁਣਾਵੇ, ਵੇਦਾਂ ਸ਼ਾਸਤਰਾਂ ਦੇ ਅੰਦਰ ਵੀ ਇਹੀ ਗੱਲ ਆਖੀ ਗਈ ਹੈ। ਸੋ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਿਮਰ ਸਿਮਰ ਨਾਨਕ ਪ੍ਰਭ ਜੀਵੈ, ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ, ਸਿਮਰਨ ਕਰਦਿਆਂ ਕਰਦਿਆਂ ਜੀਵਨ ਮਿਲਦਾ ਹੈ। ਬਿਨਸ ਜਾਏ ਅਭਿਮਾਨ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਨਾਮ ਦੀ ਵੱਡੀ ਬਰਕਤ ਹੈ, ਨਾਮ ਦੇ ਨਾਲ ਅੰਦਰੋਂ ਹੰਕਾਰ ਦਾ ਵੀ ਨਾਸ਼ ਹੁੰਦਾ ਹੈ ਜੀ।
ਸਾਰਗ ਮਹੱਲਾ ਪੰਜਵਾਂ। ਧੂਰਤ ਸੋਈ ਜੇ ਧੁਰ ਕੋ
ਪਾਵਨ ਸ਼ਬਦ ਸਾਰਗ ਰਾਗ ਦੇ ਅੰਦਰ ਅੱਜ ਦੀ ਲੜੀ ਦਾ ਇਹ ਦੂਸਰਾ ਸ਼ਬਦ ਹੈ। ਇਹ ਦੋ ਦੋ ਪੌੜੀਆਂ ਵਾਲੇ ਸ਼ਬਦ ਨੇ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਏ। ਧੂਰਤ ਦਾ ਅਰਥ ਹੁੰਦਾ ਸਰੀਰ ਦੇ ਉੱਤੇ ਧੂੜ ਮਲ ਲੈਣੀ, ਸੁਆਹ ਮਲ ਲੈਣੀ। ਆਪਾਂ ਵੇਖਦੇ ਹਾਂ ਕਈ ਸਾਧੂ ਨੇ ਆਪਣੇ ਆਪ ਤੋਂ ਸਾਧੂ ਬਣੇ ਹੋਏ ਨੇ ਤੇ ਉਹਨਾਂ ਨੇ ਸਰੀਰ ਦੇ ਉੱਤੇ ਸੁਆਹ ਮਲੀ ਹੁੰਦੀ ਹੈ, ਧੂੜ ਮਲੀ ਹੁੰਦੀ ਹੈ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਧੂਰਤ ਸੋਈ ਜੇ ਧੁਰ ਕੋ ਲਾਗੈ। ਸੁਆਹ ਮਲਣ ਦਾ ਕੀ ਫਾਇਦਾ ਜੇ ਪਰਮਾਤਮਾ ਦੇ ਨਾਲ ਹੀ ਨਹੀਂ ਲੱਗੀ ਤਾਂ, ਜੇ ਵਾਹਿਗੁਰੂ ਦੇ ਨਾਲ ਬਿਰਤੀ ਨਹੀਂ ਲੱਗੀ, ਪਰਮਾਤਮਾ ਦੇ ਸਿਮਰਨ ਦੇ ਵਿੱਚ ਮਨ ਨਹੀਂ ਲੱਗਿਆ, ਤੇ ਫਿਰ ਸੁਆਹ ਮਲਣ ਨਾਲ ਤਾਂ ਕੁਝ ਨਹੀਂ ਹੁੰਦਾ। ਧੂਰਤ ਸੋਈ ਜੇ ਧੁਰ ਕੋ ਲਾਗੈ, ਜਿਹੜੀ ਧੁਰ ਤੋਂ ਪਰਮਾਤਮਾ ਦੇ ਨਾਲ ਪ੍ਰੇਮ ਲੱਗ ਜਾਣਾ ਹੈ, ਧੂਰਤ ਸੋਈ ਇਹ ਸੁਆਹ ਨੂੰ ਮਲਣ ਵਾਲਾ ਹੈ ਜੀ।
ਸੋਈ ਧੁਰੰਧਰ ਸੋਈ ਬਸੁੰਧਰ, ਹਰ ਏਕ ਪ੍ਰੇਮ ਰਸ ਪਾਗੈ।
ਉਹੀ ਸੁਆਹ ਮਲਣ ਵਾਲਾ ਹੈ, ਉਹੀ ਕੱਪੜਿਆਂ ਨੂੰ ਧਾਰਨ ਕਰਨ ਵਾਲਾ ਹੈ, ਜਿਸ ਦੇ ਅੰਦਰ ਇੱਕ ਪਰਮਾਤਮਾ ਦੇ ਨਾਮ ਦਾ ਰਸ ਆ ਗਿਆ, ਪਰਮਾਤਮਾ ਦੇ ਨਾਮ ਦਾ ਪ੍ਰੇਮ ਆ ਗਿਆ। ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਹੁਕਮ ਹੋਇਆ ਪ੍ਰਬੰਧਕਾਂ ਵੱਲੋਂ ਕਿ ਅੱਜ ਸੰਗਤਾਂ ਨੇ ਜਾਣਾ, ਇਸ ਕਰਕੇ ਥੋੜਾ ਜਲਦੀ ਅਰਦਾਸ ਬੇਨਤੀ ਜਿਹੜੀ ਉਹ ਕੀਤੀ ਜਾ ਰਹੀ ਹੈ। ਦੇਹੋ ਸੱਜਣ ਅਸੀਸੜੀਆ ਜੋ ਹੋਵੇ
ਸਾਹਿਬ ਸਿਉ ਮੇਲ, ਧੂਰਤ ਸੋਈ। ਜੇ।